ਖੁਸ਼ ਹੋਣਾ ਸਤਿਗੁਰ ਮੇਰਾ ਬਖਸ਼ਿਸ਼ ਕਰਦਾ ਏ।
ਨਾ ਚੰਗੀ ਮੱਝ ਗਾਂ ਤੇ ਨਾ ਕਿਸੇ ਨੂੰ ਖੁਸ਼ਹਾਲ।
ਅਰਸ਼ਦੀਪ ਸਿੰਘ ਸਨ of Lakha Singh, Chamkaur Singh, ਆਓ ਜੀ ਆਓ। ਸਿੰਘ ਚਾਹਲ, ਗੁਰਜੰਟ ਸਿੰਘ ਚਾਹਲ, ਬਾਬਾ ਜੀ ਪਾਓ ਸਰੋਪਾ ਇੱਧਰ। ਜਸਵਿੰਦਰ ਸਿੰਘ ਸੰਧੂ, ਆਓ ਜੀ ਸਰੋਪਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਹਮਣੇ ਵੇਖਿਓ।
ਲਖਬੀਰ ਸਿੰਘ ਜੀ ਸਰਪੰਚ, ਗੁਲਜ਼ਾਰ ਸਿੰਘ ਚਾਹਲ, ਨਿਰੰਕਾਰ ਸਿੰਘ ਸਨ of Bhagwan Singh, Lovepreet Singh, Bikramjit Singh son of Kashmir Singh, Kamalpreet Singh ਪੋਤਰਾ ਧੀਰ ਸਿੰਘ ਚਾਹਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਜਗਰੂਪ ਸਿੰਘ ਪੋਤਰਾ ਸਰਦਾਰ ਆਤਮਾ ਸਿੰਘ ਚਾਹਲ। ਬਾਬਾ ਜੀ ਸਥਾਨ ਤੇ ਅਜੀਤ ਸਿੰਘ ਸੰਧੂ, ਡਰਾਈਵਰ ਲਖਵੀਰ ਸਿੰਘ, ਜੋਬਨ ਭੁਪਿੰਦਰ ਸਿੰਘ, ਰਾਹਲ ਨਗਰ ਦੇ ਭੁਪਿੰਦਰ ਸਿੰਘ, ਦਿਲਬਾਗ ਸਿੰਘ, ਜੋਰਾਵਰ ਸਿੰਘ ਸਨ of Mukhtiar Singh Sandhu.
Sat Sri ਅਕਾਲ।
ਬਲਦੇਵ ਸਿੰਘ ਜਥੇਦਾਰ, ਆਤਮਾ ਸਿੰਘ ਜੀ ਚਾਹਲ, ਆਓ ਜੀ ਵਾਹਿਗੁਰੂ ਸਰੋਪਾ ਲਓ। ਧੀਰ ਸਿੰਘ ਚਾਹਲ, ਹਾਂਜੀ, ਸੂਰਤਾ ਸਿੰਘ ਜੀ ਸੰਧੂ, ਜੋਬਨ ਭੁਪਿੰਦਰ ਸਿੰਘ, ਰਾਹਲ ਨਗਰ ਦੇ ਭੁਪਿੰਦਰ ਸਿੰਘ, ਦਿਲਬਾਗ ਸਿੰਘ।
ਖਾ ਕੇ ਚੰਗੀ ਮੱਝ, ਕਿਸੇ ਦੀ ਚੰਗੀ ਧੀ, ਪਾਲੀ ਹੋਈ ਸੂਰਤਮੰਦ, ਉਹਨਾਂ ਲੋਕਾਂ ਦੇ ਜਦੋਂ ਨਜ਼ਰ ਪੈਂਦੀ ਸੀ, ਉਹ ਵੀ ਆਪਣੇ ਘਰ ਵਿੱਚ ਬਾਂਧ ਬਣਾ ਕੇ ਲੈ ਜਾਂਦੇ ਸੀ। ਉਹਨਾਂ ਨਿਰਦਈ ਜ਼ਾਲਮ ਲੋਕਾਂ ਦੇ ਵਿਰੁੱਧ ਡਟ ਕੇ ਜੰਗ ਕੀਤੀ ਬਾਬੇ ਨੇ। ਜੰਗ ਇੰਨੀ ਕੀਤੀ, ਆਪਣੇ ਸਾਥੀਆਂ ਨੂੰ ਨਾਲ ਲਿਆ ਜਿਹੜੇ ਹਮ ਖਿਆਲੀ ਸਨ। ਕਹਿੰਦੇ ਖੂਨ ਦੇ ਦਰਿਆ ਵਗਦਾ, ਖੂਨ ਦੇ ਦਰਿਆ, ਧੜ ਤੋਂ ਸਿਰ ਉਤਰ ਗਿਆ ਲੜਦਿਆਂ ਲੜਦਿਆਂ। ਆਪਣੇ ਹੱਥ ਵਿੱਚ ਪਕੜਿਆ ਹੋਇਆ ਸ਼ਸਤਰ, ਉਹ ਰੁਕਿਆ ਨਹੀਂ। ਸੀਸ ਲੱਥਣ ਤੋਂ ਬਾਅਦ ਕਹਿੰਦੇ ਜੰਗ ਕਰਦੇ ਜਾਣ ਉਹਨਾਂ।
ਸਰਪੰਚ ਸਾਹਿਬ, ਕੀ ਨਾਂ ਜੀ ਆਪਣਾ?
ਠੀਕ, ਲਖਵੀਰ ਸਿੰਘ ਹੈ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਆਈਆਂ ਹੋਈਆਂ ਸੰਗਤਾਂ ਨੂੰ?
ਆਈਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਵੱਧ ਚੜ੍ਹ ਕੇ ਸੰਗਤਾਂ ਆਉਣ, ਗਾਂਹ ਵੀ ਮੇਲਾ ਮਨਾਈਏ। ਬਾਕੀ ਇਹਨਾਂ ਵੀ ਪਰਮੇਸ਼ਰ ਦੀ ਬਹੁਤ ਕਿਰਪਾ ਵਾ, ਹਰ ਇੱਕ ਮਾਈ ਭਾਈ ਦੀ ਅਰਦਾਸ ਬੇਨਤੀ ਪੂਰੀ ਹੁੰਦੀ ਆ।
ਠੀਕ ਹੈ। ਅੱਛਾ, ਗੱਲ ਕਰੀਏ ਆਪਾਂ ਗ੍ਰਾਮ ਪੰਚਾਇਤ ਦੀ ਤੇ NRI ਭਰਾਵਾਂ ਦਾ ਕਿੰਨਾ ਕੁ ਸਹਿਯੋਗ ਹੈ ਮੇਲੇ 'ਚ?
ਬਹੁਤ ਸਹਿਯੋਗ ਆ।
ਠੀਕ ਹੈ।
NRI ਭਰਾਵਾਂ ਦਾ ਬਹੁਤ ਜ਼ਿਆਦਾ ਹੀ ਸਹਿਯੋਗ ਆ ਇਸ ਮੇਲੇ ਨੂੰ।
ਠੀਕ ਹੈ। ਮੇਲਾ ਕਿੱਥੇ ਲੱਗਿਆ, ਕਿਹੜਾ ਜ਼ਿਲ੍ਹਾ ਪੈਂਦਾ ਵਾ, ਪਿੰਡ ਦਾ ਨਾਮ ਦੱਸੋ।
ਇਹਦੀ ਪਿੰਡ ਰਾਹਲ ਚਾਹਲ, ਜ਼ਿਲ੍ਹਾ ਤਰਨਤਾਰਨ, ਧੰਨ ਧੰਨ ਬਾਬਾ ਰਾਮ ਜੋਗੀ ਪੀਰ ਦੇ ਸਥਾਨਾਂ ਤੇ।
ਠੀਕ ਹੈ ਜੀ। ਆਪਾਂ ਜੇ ਗੱਲ ਕਰੀਏ ਅੱਜ ਕੱਲ੍ਹ ਦੀ ਯੂਥ ਦੀ, ਨੌਜਵਾਨ ਪੀੜ੍ਹੀ ਦੀ, ਤੇ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਤੇ ਨੌਜਵਾਨ ਪੀੜ੍ਹੀ ਨੂੰ ਇਹ ਦੇਣਾ ਵੀ ਨਸ਼ੇ ਛੱਡਣ ਤੇ ਗੁਰੂ ਦੇ ਲੜ ਲੱਗਣ ਤੇ ਆਮ ਕਬੱਡੀ ਖੇਡਣ।
ਠੀਕ ਹੈ। ਤੇ ਗੱਲ ਕਰੀਏ ਆਪਾਂ ਜੀ ਸਾਲਾਨਾ ਜੋੜ ਮੇਲੇ ਦੀ ਤੇ ਆਪਾਂ ਕਿੰਨੇ ਸਾਲਾਂ ਤੋਂ ਲੱਗਿਆ ਆ ਰਿਹਾ ਮੇਲਾ ਇੱਥੇ?
ਜੀ, ਜੋ ਬਚਪਨ ਤੋਂ ਹੀ ਵੇਂਹਦੇ ਆ ਰਹੇ ਹਾਂ।
ਅੱਛਾ, ਉਹਦਾ
ਪਹਿਲਾਂ ਥੋੜਾ ਘੱਟ, ਹਾਂਜੀ, ਪਹਿਲਾਂ ਘੱਟ ਹੀ, ਹੁਣ ਕਮ ਸੇ ਕਮ 10-12 ਸਾਲ ਤੋਂ ਬਹੁਤ ਵਧੀਆ ਪ੍ਰੋਗਰਾਮ ਹੁੰਦਾ ਵਾ।
ਠੀਕ ਹੈ।
80-85 ਅਖੰਡ ਪਾਠ ਹੁੰਦੇ ਆ, ਦੋ ਲੜੀਆਂ ਚੱਲਦੀਆਂ ਵਾ।
ਠੀਕ ਹੈ। ਸਰਪੰਚ ਸਾਹਿਬ, ਤੁਸੀਂ ਵੇਖ ਰਹੇ ਹੋ ਗਰਮੀ ਦਾ ਮੌਸਮ ਵੀ ਹੈ, ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ।
ਹਾਂਜੀ।
ਉਹਨਾਂ ਵਾਸਤੇ ਕੀ ਕੀ ਪ੍ਰਬੰਧ ਕੀਤੇ ਸਵੇਰ ਤੋਂ?
ਉਹਨਾਂ ਵਾਸਤੇ ਪੱਖੇ ਲਾਏ ਆ ਸਰ, ਕੂਲਰ ਲਾਏ ਆ।
ਅੱਛਾ।
ਪੂਰਾ ਪ੍ਰਬੰਧ ਆ।
ਖਾਣ ਪੀਣ ਦਾ ਕਿੱਦਾਂ?
ਕਮੇਟੀ ਦਾ ਖਾਣ ਪੀਣ ਦਾ ਪੂਰਾ ਪ੍ਰਬੰਧ ਆ, ਲੰਗਰ ਪ੍ਰਸ਼ਾਦਾ ਪੂਰਾ ਚੱਲਦਾ ਵਾ।
ਠੀਕ ਹੈ।
ਹਾਂਜੀ।
ਸਾਡੇ ਚੈਨਲ ਰਾਹੀਂ ਤੁਹਾਨੂੰ NRI ਭਰਾ ਵੇਖ ਰਹੇ ਇਸ ਵੇਲੇ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਰਹੇ ਆ, ਜਿਹੜੇ ਭਰਾ ਨਹੀਂ ਵੀ ਆ ਸਕੇ NRI, ਜਿਨ੍ਹਾਂ ਨੇ ਕਾਫੀ ਸਹਿਯੋਗ ਕੀਤਾ, ਉਹਨਾਂ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਮੈਸੇਜ ਇਹ ਦੇਣਾ ਚਾਹੁੰਦੇ ਆ ਕਿ ਵੱਧ ਚੜ੍ਹ ਕੇ ਮੇਰੇ ਭਰਾ ਸੇਵਾ ਕਰਿਆ ਕਰਨ ਤੇ ਆਣ ਕੇ ਮੇਲੇ ਦਾ ਆਨੰਦ ਮਾਣਿਆ ਕਰਨ ਹਰ ਸਾਲ ਹੀ।
ਠੀਕ ਹੈ। ਤੇ ਹੋਰ ਸੰਗਤਾਂ ਜਿਹੜੀਆਂ ਆਈਆਂ, ਕੀ ਕੀ ਉਹਨਾਂ ਨੂੰ ਸ਼ੁਭਕਾਮਨਾਵਾਂ, ਵਧਾਈ ਦੇਣਾ ਚਾਹੁੰਦੇ?
ਉਹਨਾਂ ਦੀ ਸ਼ੁਭਕਾਮਨਾ ਇਹ ਆ ਵੀ ਸੰਗਤਾਂ ਰਲ ਮਿਲ ਕੇ ਰਿਹਾ ਕਰਨ, ਮੇਲੇ ਦਾ ਮਾਣ ਵਧਾਉਣ ਤੇ ਰਲ ਮਿਲ ਕੇ ਜੋੜ ਮੇਲਾ ਜਿਹੜਾ ਵਧਾਇਆ ਕਰਨ।
ਠੀਕ ਹੈ ਜੀ। ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ ਸਰਪੰਚ ਸਾਹਿਬ, ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਮੈਲਬਰਨ ਤੋਂ ਆਏ ਹਾਂ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
Thank you.
ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਸ ਅਸੀਂ ਹਰ ਸਾਲ ਮੇਲਾ ਵੇਖਣ ਆਈਦਾ ਵਾ। ਸਾਡੇ ਬਜ਼ੁਰਗਾਂ ਦਾ ਵਾ, ਵੱਡੇ ਵਡੇਰਿਆਂ ਦਾ ਵਾ, ਇਹ ਜਿਹੜਾ ਮੇਲਾ ਵਾ, ਇਹ ਇਤਿਹਾਸਕ ਆ ਮੇਲਾ, ਇਹ ਤੁਰਿਆ ਆਉਣ ਡਿਆ ਵਾ ਤੇ ਇਹ ਮੇਲਾ ਜ਼ਰੂਰ ਵੇਖਣ ਆਈਦਾ ਵਾ।
ਠੀਕ ਹੈ, ਗੱਲ ਕਰੀਏ ਮੇਲੇ ਦੀ, ਤੁਸੀਂ ਕਿੰਨੇ ਸਾਲਾਂ ਤੋਂ ਜੁੜੇ ਹੋਏ ਨਾਲ?
ਅਸੀਂ ਮੇਲੇ ਤੋਂ ਜਦੋਂ ਦੇ ਇਸ ਘਰ ਵਿੱਚ ਵਿਆਹੇ ਆਏ ਹਾਂ, ਉਦੋਂ ਤੋਂ ਜੁੜੇ ਆ।
ਠੀਕ ਹੈ। ਸੰਗਤਾਂ ਆਈਆਂ ਹੋਈਆਂ ਦੂਰੋਂ ਦੂਰੋਂ, ਦੇਸ਼ਾਂ ਤੋਂ ਵੀ ਆਈਆਂ, ਵਿਦੇਸ਼ਾਂ ਤੋਂ ਵੀ ਆਈਆਂ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, welcome, most welcome ਉਹਨਾਂ ਦਾ ਕਰਦੇ ਅਸੀਂ, ਜਿਹੜੀਆਂ ਸੰਗਤਾਂ ਇੱਥੇ ਆਈਆਂ, ਬਹੁਤ ਧੰਨਵਾਦ।
NRI ਭਰਾ ਵੀ ਕਾਫੀ ਜੁੜੇ ਹੋਏ ਆ।
ਹਾਂਜੀ, ਬਹੁਤ।
ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹਨਾਂ ਨੂੰ ਆਹਨੇ ਪਏ ਤੇ ਵੱਧ ਚੜ੍ਹ ਕੇ ਸੇਵਾ ਪਾਇਆ ਕਰੋ ਤੇ ਵੱਧ ਚੜ੍ਹ ਕੇ ਇੱਥੇ ਵੀ ਆਇਆ ਕਰੋ ਤੇ ਮੇਲੇ ਦੀਆਂ ਰੌਣਕਾਂ ਵਧਾਇਆ ਕਰੋ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਹਿਕਦੀਪ ਕੌਰ ਹੈ।
ਅੱਜ ਮੇਲਾ ਲੱਗਿਆ ਹੋਇਆ ਹੈ, ਕਿੰਨੀ ਕੁ ਖੁਸ਼ੀ, ਕਿੰਨਾ ਕੁ ਉਤਸ਼ਾਹ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਖੁਸ਼ੀ, ਬਹੁਤ ਜ਼ਿਆਦਾ ਉਤਸ਼ਾਹ। ਮੈਂ ਉਚੇਚਾ ਮੇਲੇ ਦਾ ਕਰਕੇ ਮੇਲਾ ਦੇਖਣ ਹੀ ਆਈ ਹਾਂ ਇੰਨੀ ਦੂਰੋਂ।
ਠੀਕ ਹੈ।
ਬਹੁਤ ਖੁਸ਼ੀ ਹੁੰਦੀ ਹੈ ਇਸ ਮੇਲੇ ਦੀ।
ਤੁਸੀਂ ਇਸ ਮੇਲੇ ਤੇ ਕਿੰਨੇ ਸਾਲਾਂ ਤੋਂ ਆ ਰਹੇ ਹੋ?
ਮੈਂ ਬਚਪਨ ਤੋਂ ਹੀ ਦੇਖ ਰਹੀ ਹਾਂ।
ਠੀਕ ਹੈ, ਬਾਹਰ ਰਹਿ ਕੇ ਵੀ ਤੁਹਾਡੇ ਸੰਸਕਾਰ ਹੋ ਗਏ।
ਹਾਂਜੀ ਹਾਂਜੀ, ਬਸ ਧਿਆਨ ਬਾਬੇ 'ਚ ਹੀ ਹੁੰਦਾ ਹੈ।
ਅੱਛਾ, ਠੀਕ ਹੈ ਜੀ। ਅੱਜ ਕੱਲ੍ਹ ਦੇ ਯੂਥ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੀ ਕਿ ਗੁਰੂ ਨਾਲ ਜੁੜੋ ਜਿੰਨਾ ਜ਼ਿਆਦਾ ਆਪਾਂ ਜੁੜ ਸਕਦੇ ਹਾਂ, ਗੁਰੂ ਘਰ ਦੀ ਸੇਵਾ ਕਰੋ ਜਿੰਨੀ ਜ਼ਿਆਦਾ ਆਪਾਂ ਕਰ ਸਕਦੇ ਹਾਂ। ਉਸ ਤੋਂ ਬਾਅਦ ਤੇ ਗੁਰੂ ਤੋਂ ਉੱਤੇ ਕੁਝ ਵੀ ਨਹੀਂ ਆ।
ਠੀਕ ਹੈ, ਆ ਪਿੰਡ ਦਾ ਨਾਮ ਤੁਸੀਂ ਦੱਸ ਦਿਓ, ਜ਼ਿਲ੍ਹੇ ਦਾ।
ਹਾਂਜੀ, ਪਿੰਡ ਰਾਹਲ ਚਾਹਲ, ਜ਼ਿਲ੍ਹਾ ਤਰਨਤਾਰਨ।
ਠੀਕ ਹੈ, ਤੁਸੀਂ ਆਪਣਾ ਨਾਮ ਦੁਬਾਰਾ ਦੱਸ ਦਿਓ।
ਮਹਿਕਦੀਪ ਕੌਰ, Daughter of Sardar Lakhbir Singh.
ਠੀਕ ਹੈ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ।
Thank you.